ਘਰ ਦੀ ਗਰੀਬੀ ਨੂੰ ਦੂਰ ਕਰਨ ਦੇ ਲਈ ਜਦੋਂ ਪੁੱਤ ਵਿਦੇਸ਼ ਜਾਂਦਾ ਹੈ, ਸਾਊਦੀ ਅਰਬ ਜਾਂਦਾ ਹੈ, ਪਰ ਜਦੋਂ ਹੁਣ ਪਰਿਵਾਰ ਨੂੰ ਪਤਾ ਲੱਗਦਾ ਹੈ ਕਿ ਉਸ ਨੂੰ ਉੱਥੇ ਪੁਲਿਸ ਨੇ ਹਿਰਾਸਤ ਦੇ ਵਿੱਚ ਲਿਆ ਹੈ ਤੇ ਭੁੱਬਾਂ ਮਾਰਦੀਆਂ ਭੈਣਾਂ ਜਿਹੜੀਆਂ ਨਜ਼ਰ ਆਈਆਂ ਨੇ ਤੇ ਉਹਨਾਂ ਦੇ ਵੱਡੇ ਬਿਆਨ ਸਾਹਮਣੇ ਆਏ ਨੇ। ਦਰਅਸਲ ਦੱਸੀਏ ਤਾਂ ਹੁਣ ਭੈਣਾਂ ਦਾ ਬਿਆਨ ਇਸ ਬਾਬਤ ਸਾਹਮਣੇ ਆਇਆ ਕਿ ਜਿੱਥੇ ਘਰ ਦੀ ਗਰੀਬੀ ਨੂੰ ਦੂਰ ਕਰਨ ਦੇ ਲਈ ਉਹਨਾਂ ਦਾ ਛੋਟਾ ਭਰਾ ਸਾਊਦੀ ਅਰਬ ਗਿਆ ਸੀਗਾ ਔਰ ਉਸ ਤੋਂ ਬਾਅਦ ਉੱਥੇ ਪਹਿਲਾਂ ਇਹਨੇ ਡਰਾਈਵਿੰਗ ਲਾਇਸੈਂਸ ਲੈ ਲਿਆ ਤੇ ਉੱਥੇ ਡਰਾਈਵਰੀ ਕਰਨੀ ਸ਼ੁਰੂ ਕਰ ਦਿੱਤੀ। ਕੁਝ ਸਮੇਂ ਪਹਿਲਾਂ ਹੀ ਇਹ ਉਹਨਾਂ ਦਾ ਭਰਾ ਜਿਹੜਾ ਵਾ ਵਿਦੇਸ਼ ਗਿਆ ਸੀਗਾ, ਪਰ ਉੱਥੇ ਦੀ ਪੁਲਿਸ ਨੇ ਕਿਸੇ ਕਾਰਨਾਂ ਕਰਕੇ ਉਸ ਨੂੰ ਜੇਲ੍ਹ ਦੇ ਵਿੱਚ ਬੰਦ ਕਰ ਦਿੱਤਾ ਤੇ ਜਦੋਂ ਪਰਿਵਾਰਕ ਮੈਂਬਰਾਂ ਨੂੰ ਇਸ ਬਾਬਤ ਜਾਣਕਾਰੀ ਮਿਲਦੀ ਹੈ ਕਿ ਉਸ ਨੂੰ ਜੇਲ੍ਹ ਵਿੱਚ ਬੰਦ ਕੀਤਾ ਹੈ ਤੇ ਹੁਣ ਕੋਈ ਵੀ ਉਹਨਾਂ ਕੋਲ ਸਾਧਨ ਨਹੀਂ ਆ ਕੋਈ ਕਿਸੇ ਤਰੀਕੇ ਦੇ ਨਾਲ ਆਪਣੇ ਭਰਾ ਨੂੰ ਛੁਡਾ ਸਕਣ, ਤੇ ਹੁਣ ਉਹ ਭੈਣਾਂ ਜਿਹੜੀਆਂ ਰੋਂਦੀਆਂ ਕਰਲਾਉਂਦੀਆਂ ਇਨਸਾਫ ਦੀ ਮੰਗ ਵੀ ਕਰਦੀਆਂ ਨੇ ਔਰ ਇਹ ਉਮੀਦ ਕਰਦੀਆਂ ਨੇ ਵੀ ਕਿਸੇ ਵੀ ਤਰੀਕੇ ਦੇ ਨਾਲ ਕੋਈ ਵੀ ਸਮਾਜ ਸੇਵੀ ਜਾਂ ਸਰਕਾਰਾਂ ਉਹਨਾਂ ਦੀ ਮਦਦ ਕਰਕੇ ਉਹਨਾਂ ਦੇ ਭਰਾ ਨੂੰ ਵਾਪਸ ਲੈ ਆਉਣ। ਤੇ ਆਹ ਤਸਵੀਰਾਂ ਬੇਹੱਦ ਹੀ ਭਾਵੁਕ ਕਰ ਦੇਣ ਵਾਲੀਆਂ ਸਾਹਮਣੇ ਆਈਆਂ ਨੇ। tarantarn ਦਾ ਇਹ ਮਾਮਲਾ ਦੱਸਿਆ ਜਾ ਰਿਹਾ ਹੈ। ਦਰਅਸਲ ਤੁਹਾਨੂੰ ਦੱਸੀਏ ਤਾਂ ਹੁਣ ਬਹੁਤ ਸਾਰੇ ਕਈ ਵਾਰ ਨੌਜਵਾਨ ਮੁੰਡੇ ਕੁੜੀਆਂ ਵਿਦੇਸ਼ਾਂ ਜਾ ਕੇ ਫਸ ਜਾਂਦੇ ਨੇ, ਜਾਂ ਤਾਂ ਇਹ ਧੋਖਾਧੜੀ ਕਰਨ ਵਾਲੇ ਟਰੈਵਲ ਏਜੰਟ ਜਾਂ ਫਿਰ ਕਿਸੇ ਕਾਰਨਾਂ ਦੇ ਕਰਕੇ ਜੇਲ੍ਹ ਵਿੱਚ ਉਹਨਾਂ ਨੂੰ ਬੰਦ ਕੀਤਾ ਜਾਂਦਾ ਹੈ। ਦਰਅਸਲ ਤੁਹਾਨੂੰ ਦੱਸੀਏ ਤਾਂ ਇਸ ਨੌਜਵਾਨ ਦੀ ਭੈਣ ਜਸਬੀਰ ਕੌਰ ਨੇ ਇਹ ਬਿਆਨ ਦਿੱਤਾ ਕਿ ਉਹਨਾਂ ਦੇ ਮਾਪੇ ਨਾ ਹੋਣ ਦੇ ਕਰਕੇ ਉਹਨਾਂ ਦਾ ਛੋਟਾ ਭਰਾ ਜਿਹੜਾ ਸੀਗਾ ਘਰ ਦੀ ਗਰੀਬੀ ਨੂੰ ਦੂਰ ਕਰਨ ਦੇ ਲਈ ਲੇਬਰ ਦੇ ਲਈ ਦੁਬਈ ਗਿਆ ਸੀਗਾ। ਫਿਰ ਉਸ ਤੋਂ ਬਾਅਦ ਡਰਾਈਵਿੰਗ ਲਾਇਸੈਂਸ ਲੈ ਕੇ ਉਸਨੇ ਸਾਊਦੀ ਅਰਬ ਦੇ ਵਿੱਚ ਡਰਾਈਵਿੰਗ ਕਰਨੀ ਸ਼ੁਰੂ ਕਰ ਦਿੱਤੀ, ਪਰ ਪੁਲਿਸ ਨੇ ਕਿਸੇ ਕਾਰਨਾਂ ਕਰਕੇ ਉਸ ਨੂੰ ਜੇਲ੍ਹ ਵਿੱਚ ਬੰਦ ਕਰਕੇ ਰੱਖਿਆ। ਤਾਂ ਹੁਣ ਪਰਿਵਾਰ ਮਦਦ ਦੀ ਗੁਹਾਰ ਲਗਾ ਰਿਹਾ। ਇਹ ਰੋਂਦੀਆਂ ਕੁਰਲਾਉਂਦੀਆਂ ਭੈਣਾਂ ਜਿਹੜੀਆਂ ਪਰਿਵਾਰ ਜੋ ਹੈ ਇਹ ਇਨਸਾਫ ਦੀ ਮੰਗ ਕਰ ਰਿਹਾ। ਬੇਹੱਦ ਬੇਬਸ ਹੋ ਗਿਆ ਇਹ ਪਰਿਵਾਰ ਜਿਨ੍ਹਾਂ ਦਾ ਭਰਾ ਜਿਹੜਾ ਵਾ ਹੁਣ ਜੇਲ੍ਹ ਵਿੱਚ ਬੰਦ ਹੈ। ਕੀ ਕਾਰਨ ਹੈ, ਕਿਉਂ ਉਸ ਨੂੰ ਜੇਲ੍ਹ ਵਿੱਚ ਬੰਦ ਕੀਤਾ ਗਿਆ, ਇਸ ਬਾਬਤ ਕੋਈ ਵੀ ਜਾਣਕਾਰੀ ਸਾਹਮਣੇ ਨਹੀਂ ਆਈ ਹੈ। tarantarn ਤੋਂ ਇਹ ਬੇਹੱਦ ਵੱਡੀ ਤੇ ਮੰਦਭਾਗੀ ਖਬਰ ਸਾਹਮਣੇ ਆਈ ਹੈ। ਭੈਣਾਂ ਦਾ ਕੀ ਕੁਝ ਪੱਖ ਆ ਤੁਸੀਂ ਸੁਣ ਸਕਦੇ ਹੋ, ਪਰ ਇਹ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਤਾਂ ਕਿ ਕਿਸੇ ਵੀ ਸਮਾਜ ਸੇਵੀ ਜਾਂ ਸਰਕਾਰਾਂ ਤੱਕ ਖਬਰ ਪਹੁੰਚੇ ਤਾਂ ਇਹਨਾਂ ਭੈਣਾਂ ਦਾ ਵੀਰ ਉਹਨਾਂ ਤੱਕ ਵਾਪਸ ਪਹੁੰਚੇ। ਤਾਂ ਜਿਸ ਤਰੀਕੇ ਦੇ ਨਾਲ ਉਹ ਜੇਲ੍ਹ ਵਿੱਚ ਬੰਦ ਹੈ, ਕੀ ਕਾਰਨ ਹੈ ਉਹ ਪਰਿਵਾਰ ਨੂੰ ਹਾਲੇ ਨਹੀਂ ਪਤਾ। ਪਰਿਵਾਰਕ ਮੈਂਬਰਾਂ ਦੇ ਬਿਆਨ ਤੁਸੀਂ ਸੁਣ ਸਕਦੇ ਹੋ, ਪਰ ਕਿਸੇ ਦੇ ਭਲੇ ਦੇ ਲਈ ਇਸ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ।
ਚੁੱਕ ਕੇ ਆਪਣੇ ਵੀਰ ਨੂੰ ਬਾਹਰ ਘਲਾਇਆ ਸੀ, ਮੁੜ ਕੇ ਉਹ ਫੜਿਆ ਗਿਆ ਵਾ। ਹੈਂ, 7-8 ਸਾਲ ਹੋ ਚੱਲੇ ਫੜੇ ਨੂੰ।
ਕਿਹੜੇ ਦੇਸ਼ 'ਚ ਫੜਿਆ?
ਫੜਿਆ ਸਾਊਦੀਆ ਦੇ ਵਿੱਚ ਫੜਿਆ ਗਿਆ ਵਾ। ਅਸੀਂ ਸਾਊਦੀਆ ਵਾਲਿਆਂ ਨੂੰ ਵੀ ਬੇਨਤੀ ਕਰਦੇ ਹਾਂ ਵੀ ਸਾਨੂੰ ਮਾਫੀ ਦਿੱਤੀ ਜਾਵੇ, ਕੋਈ ਵੀ ਉਹਨੇ ਗਲਤੀ ਕੀਤੀ ਆ ਉਹਨੂੰ ਮਾਫ ਕੀਤਾ ਜਾਵੇ ਤੇ ਉਹਨੂੰ ਇੰਡੀਆ ਭੇਜਿਆ ਜਾਵੇ। ਅਸੀਂ ਇਹੋ ਹੀ ਉਹਨਾਂ ਕੋਲ ਮੰਗਦੇ, ਕੁਛ ਨਹੀਂ ਮੰਗਦੇ ਅਸੀਂ ਉਹਨਾਂ ਕੋਲੋਂ।
ਕਿੰਨਾ ਚਿਰ ਹੋ ਗਿਆ ਉੱਥੇ ਫੜੇ?
ਉਹਨੂੰ 7-8 ਸਾਲ ਹੋ ਚੱਲੇ ਆ ਫੜੇ ਨੂੰ। ਕਦੀ ਕਦਾਈ ਸਾਨੂੰ ਫੋਨ ਵੀ ਕਰਦਾ ਵਾ, ਸਾਡੇ ਨਾਲ ਗੱਲਾਂ ਵੀ ਕਰਦਾ ਵਾ। ਉਹ ਅਸੀਂ ਹੁਣ ਸੁਣ ਕੇ ਸਾਨੂੰ ਪਤਾ ਲੱਗਾ ਆਹ ਗੱਲ ਆ। ਅਸੀਂ ਬਹੁਤ ਜ਼ਿਆਦਾ ਪਰੇਸ਼ਾਨ ਆ। ਅਸੀਂ ਇਹੋ ਹੀ ਕਹਿੰਦੇ ਆ ਵੀ ਸਰਕਾਰ ਨੂੰ, ਉਹ ਸਾਊਦੀਆ ਵਾਲੇ ਨੂੰ ਵੀ ਇਹਨੂੰ ਕਿਸ ਤਰ੍ਹਾਂ ਵੀ ਮਾਫ ਕੀਤਾ ਜਾਵੇ। ਅਸੀਂ ਹੱਥ ਜੋੜ ਕੇ ਉਹਨਾਂ ਕੋਲੋਂ ਮਾਫੀ ਮੰਗਦੇ ਸਾਰਾ ਪਰਿਵਾਰ, ਕਿਉਂਕਿ ਸਾਡੀ ਮਾਂ ਤੇ ਸਾਡਾ ਪਿਓ ਨਹੀਂ ਗਾ ਹੈਗਾ। ਤੁਹਾਨੂੰ ਪਤਾ ਭੈਣਾਂ ਵੀ ਭਰਾਵਾਂ ਦੇ ਸਿਰ ਤੇ ਹੀ ਹੁੰਦੀਆਂ ਵਾ।
ਤੁਸੀਂ ਆਪ ਜਾਣਦੇ ਜੋ। ਤੇ ਜਿਹੜੀ ਚਲੋ ਇਹਨੇ ਗਲਤੀ ਕੀਤੀ, ਅਸੀਂ ਤੇ ਉਹ ਕਹਿੰਦੇ ਮਾਫ ਕੀਤਾ ਜਾਵੇ। ਕੋਈ ਵੀ ਸਰਕਾਰ ਆ ਸਾਡੀ, ਜਿੱਥੋਂ ਤੱਕ ਵੀ ਆਵਾਜ਼ ਜਾਊਗੀ ਅਸੀਂ ਉੱਥੋਂ ਤੱਕ ਘਲਾਵਾਂਗੇ ਤੇ ਸਾਡੀ ਸੁਣੇ। ਗਰੀਬੀ ਸਾਡੀ ਘਰ ਦੇ ਵਿੱਚ ਬਹੁਤ ਜ਼ਿਆਦੀ ਆ, ਅਸੀਂ ਕਿਉਂਕਿ ਪੈਸਾ ਧੇਲਾ ਵੀ ਕਿਸੇ ਨੂੰ ਨਹੀਂ ਦੇ ਸਕਦੇ, ਜਿਹੜੇ ਪੈਸਾ ਧੇਲਾ ਭੈਣ ਭਰਾ ਮੰਗਦੇ ਸਾਡੇ ਕੋਲੋਂ ਆਣ ਕੇ। ਤੇ ਸਾਡੀ ਇਹੋ ਹੀ ਬੇਨਤੀ, ਸਾਡੀ ਹੋਰ ਕੋਈ ਬੇਨਤੀ ਨਹੀਂ ਗੀ ਹੈਗੀ। ਇੰਨਾ ਹੀ ਮੰਗਦੇ ਅਸੀਂ ਕਿ ਇਹਨੂੰ ਮਾਫੀ ਦਿੱਤੀ ਜਾਵੇ, ਮਾਫ ਕਰਕੇ ਘਰ ਘਲਾਇਆ ਜਾਵੇ ਬਸ।
ਇਹ ਤੁਹਾਡੇ ਪਿੰਡ ਦਾ ਮਾਮਲਾ ਕੀ ਹੈ?
ਮਾਮਲਾ ਇਹ ਹੈ ਕਿ ਇਹਨਾਂ ਦਾ ਬ੍ਰਦਰ ਰੋਜੀ ਰੋਟੀ ਦੇ ਕਰਕੇ ਬਾਹਰ ਗਿਆ ਹੈ ਤੇ ਇਹਨਾਂ ਦੇ ਘਰ ਦੇ ਜਿਹੜੇ ਹਾਲਾਤ ਆ ਬਹੁਤ ਮਾੜੇ ਆ। ਇਹਨਾਂ ਦੇ ਘਰ ਦੇ ਵੇਖੋ ਹਾਲਾਤ ਆ ਕੇ, ਬਹੁਤ ਜ਼ਿਆਦਾ ਗਰੀਬ ਪਰਿਵਾਰ ਆ, ਇੱਕ ਟਾਈਮ ਦੀ ਰੋਟੀ ਵੀ ਨਹੀਂ ਪੱਕਦੀ। ਤੇ ਚਲੋ ਗਿਆ ਤੇ ਆਪਦੀ ਰੋਜੀ ਰੋਟੀ ਲਈ ਬਾਹਰ ਜਾ ਕੇ ਫੜਿਆ ਗਿਆ। ਹੁਣ ਇਹ ਨਹੀਂ ਪਤਾ ਕਿ ਗੱਲ ਕੀ ਹੋਈ ਆ। ਤੇ ਅਸੀਂ ਸਰਕਾਰ ਨੂੰ ਇਹ ਅਪੀਲ ਕਰਦੇ ਹਾਂ, ਜਿਹੜੇ ਬਾਹਰ ਸਾਡੇ ਦਾਨੀ ਸੱਜਣ ਵੀਰ ਭਰਾ ਆ, ਤੇ ਵੱਧ ਤੋਂ ਵੱਧ ਪਰਿਵਾਰ ਦੀ ਹੈਲਪ ਕੀਤੀ ਜਾਵੇ ਤੇ ਇਹਨਾਂ ਦਾ ਬ੍ਰਦਰ ਇੰਡੀਆ ਲਿਆਂਦਾ ਜਾਵੇ।
ਤੁਸੀਂ ਕਿਹੜੇ ਅਹੁਦੇ ਤੇ?
ਮੈਂ ਸਰਪੰਚ ਆ ਮੌਜੂਦਾ ਜਸ਼ਨਦੀਪ ਸਿੰਘ, ਪਿੰਡ ਰਟੌਲ ਦਾ।
ਸਰਕਾਰ ਦੇ ਧਿਆਨ 'ਚ ਮਾਮਲਾ ਲਿਆਓ।
ਹਾਂਜੀ ਜ਼ਰੂਰ, ਹਲਕਾ ਵਿਧਾਇਕ ਨੂੰ ਵੀ ਮਿਲਾਂਗੇ, ਡਾਕਟਰ ਕਸ਼ਮੀਰ ਸਿੰਘ ਸੋਹਲ ਨੂੰ, MLA। ਪਰਿਵਾਰ ਨੂੰ ਇਹ ਵਿਸ਼ਵਾਸ ਦਿਵਾਉਂਦੇ ਹਾਂ ਕਿ ਜਿੱਥੋਂ ਤੱਕ ਸਾਡੇ ਤੋਂ ਜਾਇਆ ਗਿਆ ਇਹਨਾਂ ਦੇ ਨਾਲ ਖੜ੍ਹੇ ਹਾਂ, ਪੂਰੀ ਹੈਲਪ ਕੀਤੀ ਜਾਊਗੀ।
ਕੀ ਨਾ ਪਹਿਲਾਂ ਆਪਣਾ?
ਮੇਰਾ ਨਾਂ ਗੁਰਦਿਆਲ ਸਿੰਘ, ਸਰਪੰਚ ਹੈ ਸਾਬਕਾ ਰਟੌਲ ਤੋਂ ਮੈਂ।
ਕੀ ਗੱਲਬਾਤ ਹੈ ਜੀ?
ਇਹ ਜੀ ਬੱਚਾ ਇਹਨਾਂ ਦਾ ਬ੍ਰਦਰ ਹੀ ਛੋਟਾ ਜੀ, ਤੇ ਉਹ ਇੱਥੋਂ ਡਰਾਈਵਰੀ ਉੱਥੋਂ ਗਿਆ ਸੀ, ਦੁਬਈ ਗਿਆ ਲੇਬਰ 'ਚ, ਉੱਥੋਂ ਲਾਇਸੈਂਸ ਬਣਾ ਕੇ ਤੇ ਡਰਾਈਵਰੀ ਕਰਨ ਲੱਗ ਪਿਆ। ਉੱਥੋਂ ਵੀ ਚੱਲਦਾ ਸੀ ਦੁਬਈ ਤੋਂ ਸਾਊਦੀ ਨੂੰ ਚੱਲਦਾ ਸੀ, ਤੇ ਉੱਥੇ ਕਿਸੇ ਸਬੰਧ ਦੇ ਵਿੱਚ ਪਤਾ ਨਹੀਂ ਕੋਈ ਉਹਨੂੰ ਫਾਂਸੀ ਦੀ ਸਜ਼ਾ ਹੋਈ ਉੱਧਰ ਦੀ ਸਰਕਾਰਾਂ ਨੇ ਵੀ ਇਹਨੂੰ ਬੱਚਾ ਕਿਤੇ ਟੈਲੀਫੋਨ ਕਰਦਾ ਇਹਨਾਂ ਨੂੰ ਕਿਤੇ ਕਿਤੇ ਵੀ ਮੈਨੂੰ ਫਾਂਸੀ ਦੀ ਸਜ਼ਾ ਹੋਈ। ਤੇ ਇਹ ਅਪੀਲ ਕਰਦੇ ਆ ਗੌਰਮੈਂਟ ਅਗਾੜੀ ਜੀ, ਉਹ ਬੱਚੇ ਦੀ ਫਾਂਸੀ ਦੀ ਸਜ਼ਾ ਮੁੰਡੇ ਮਾਫ ਕਰਵਾ ਕੇ ਬੱਚਾ ਇਹਨਾਂ ਦੇ ਘਰ ਵਾਪਸ ਸੁੱਖ ਸ਼ਾਂਤ ਨਾਲ ਭੇਜਿਆ ਜਾਵੇ ਤੇ ਬੱਚਾ ਜਿਹੜਾ ਵੀ ਇਹਨਾਂ ਇੰਡੀਆ ਵਾਪਸ ਭੇਜਿਆ ਜਾਵੇ। ਜਿਹੜੇ ਦਾਨੀ ਸੱਜਣ ਆ ਤੇ ਕੁਲਦੀਪ ਸਿੰਘ ਧਾਰੀਵਾਲ ਆ ਵਿਦੇਸ਼ ਮੰਤਰੀ ਤੇ MLA ਸਾਹਿਬ ਇੱਥੋਂ ਕਸ਼ਮੀਰ ਸਿੰਘ ਸੋਹਲ, ਇਹਨਾਂ ਦੇ ਧਿਆਨ 'ਚ ਗੱਲ ਲਿਆਣ ਕੇ ਤੇ ਬੱਚਾ ਇਹਨਾਂ ਦੇ ਵਾਪਸ ਵੀ ਘਰੇ ਸੁੱਖ ਸਾਂਦ ਨਾਲ ਆ ਜਾਏ ਜੀ, ਇਹ ਅਪੀਲ ਕਰਦੇ ਹਾਂ।